ਕੂਂਗਟਾਪ ਟ੍ਰੇਨ ਹੈ ਇਹ ਸ਼ਹਿਰ ਦੇ ਵਿੱਚ ਸਭ ਤੋਂ ਜਿਆਦਾ ਬਿਮਾਰੀਆਂ ਜਰੀਆਂ ਦੇ ਕਰਕੇ ਫੈਲੀਆਂ ਸੀ ਉਹ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਦਾ ਕੀਤਾ ਅਸੀਂ ਬੇਸ਼ੱਕ ਲੈਕਚਰ ਆਪਾਂ ਨਹੀਂ ਦੇ ਸਕੇ ਪਰ ਆਪਾਂ ਨੂੰ ਬਹੁਤ ਮਾxt ਹੋਰ ਯਾਦ ਸ਼ਹਿਰੀਆਂ ਨੇ ਵੋਟ ਪਾਈ ਹੈ ਤੇ ਮੈਂ ਉਹਨਾਂ ਦਾ ਵਾਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਟ੍ਰੇਨ ਜਿਹੜੀ ਠੀਕ ਕਰਾ ਕੇ ਦਵਾ ਦੇ ਜੇ ਟ੍ਰੇਨ ਠੀਕ ਨਹੀਂ ਹੁੰਦੀ ਤਾਂ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਇਹ ਦੁਨੀਆ ਦਾ ਕਈ ਸਰਦਾਰ ਬਹੁਤਾਰੇ ਲੋਕ ਫਾਇਦੇ ਨੂੰ ਮੈਡੀਕਲ ਤਜਰਬੇ ਡਾਕਟਰਾਂ ਨੇ ਦੱਸਿਆ ਕਿ ਦਾ ਕੋਈ ਹੱਲ ਕਰੋ ਉਹ ਅਜੇ ਚਾਰ ਤੀਕ ਦਿਨ ਰਿਜ਼ਲਟ ਆਇਆ ਸੀਗਾ ਬੈਠ ਕੇ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਬ੍ਰੇਨ ਥੀਕਲਾਵਾਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਮੈਂ ਇਸ ਬ੍ਰੇਨ ਨੂੰ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਅਸੀਂ ਪ੍ਰੋਜੈਕਟ ਮੇਰੇ ਨਾਲ ਕਿਸੇ ਨੇ ਸਦਾ ਦਾ ਹਾਜ਼ਰੀ ਸੀ ਆਈਐਸ ਤੋਂ ਵੀ ਸਾਲੀ ਪਾਰਟੀ ਦੇ ਆਗੂ ਨੇ ਮੌਜੂਦ ਸਾਡੇ ਸਾਡੇ ਲੋਕੋ ਸਾਹਿਬ ਜੀ ਕੀ ਉਹ ਲ ਸਭ ਸਾਰੇ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰਦੇ ਆ ਇਹਨੂੰ ਸਹੀ ਢੰਗ ਨਾਲ ਕਰਦੇ ਪਾਦੇ ਸੀ ਬਹੁਤ ਸਫਾਈ ਬਹੁਤ ਜਰੂਰੀ ਕਿਉਂਕਿ ਅਕੇ ਮਾਚ ਦੇ ਦੇਣਾ ਲੋਕਾਂ ਦੇ ਘਰਾਂ ਚ ਪਾਣੀ ਵੜ ਜਾਂਦਾ ਤੋਂ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਉਹਦੇ ਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗਰੀਨ ਐਂਡ ਕਲੀਨ ਜਿਹੜੀ ਮਹਮਾ ਉਹ ਸੀ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਉਹ ਜਿਹੜਾ ਸਾਫ ਸੁਥਰਾ ਬਕਣਾ ਅਗਲੇ ਬਿਲਕੁਲ ਤੁਹਾਨੂੰ ਦੱਸੂਗਾ ਕਿ ਅਸੀਂ ਸ਼ਹਿਰ 'ਤੇ ਰੋਕਰੀ ਲਾਵਾਂਗੇ ਗਰੀਨ ਵੀ ਜਿਹੜਾ ਸ਼ਹਿਰ ਨੂੰ ਰੋਕ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਨਾ ਜਿਹੜੇ ਵਾਦੇ ਲੋਕਾਂ ਦਾ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਓਪਨਿੰਗ ਜਿਹੜੇ ਵੋਟਾਂ ਲੈ ਕੇ ਚੱਲ ਜਾਾਂਗੇ ਜਾਂ ਜਿਆਦਾ ਚੜ ਜਾਾਂਗੇ ਅਸੀਂ ਇੱਥੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਦੇ ਹਾਂ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਦੀਵਿਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਐਫਪਾਸ ਤੋਂ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹਦਾ 2-4 ਦਿਨਾਂ 'ਚ ਐਫਪਾਸ ਤੋਂ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫੇਰ ਕੀ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਜਾ ਹਾਂ ਤਾਲੀਬਾ ਸਾਹਿਬ ਇਲੈਕਸ਼ਨਾਂ 'ਚ ਇੱਕ ਵਾਦਾ ਕੀਤਾ ਸੀਗਾ ਓਜਲਾ ਸਾਹਿਬ ਦੇ ਬਾਹਰਲਾ ਗੰਦਾ ਨਾਲਾ ਉਹਨੂੰ ਵੀ ਬੰਦ ਇਹ ਉਹੀ ਹੈ ਉਹੀ ਨਾਲ ਹੈ ਇਹ ਉਹ ਵੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਾਰਾ ਆਪਾਂ ਵੜਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕ ਉਹ ਕਹਿੰਦੇ ਕਿ ਤੁਸੀਂ ਤੋਂ ਹੀ ਕਰ ਦੋ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰ ਦਿਆਂਗੇ ਵਧਾਓ ਲਓ ਆ ਗਿਆ ਤੇ ਜੇ ਤੁਹਾਡਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸੱਜਾ ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਬਹੁਤ ਵੱਡੀ ਵੋਟ ਕਾ ਕਿਨੇ ਲੋਕਾਂ ਨੇ ਆਪਣਾ ਵੋਟਾਂ ਮਾਈਆਂ ਸੋ ਲੋਕਾਂ ਦੀ ਬੰਦ ਨੂੰ ਮੁਕਰਾ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਾ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਦਦ ਸ਼ੁਰੂ ਸਰ ਇਹ ਬੰਦ ਕੀਤਾ ਜਾਏਗਾ ਦੇਖੋ ਸਰ ਬੰਦ ਨਹੀਂ ਨਹੀਂ ਪਹਿਲਾਂ ਸਾਫ਼ ਕਰਾਂਗੇ ਮੁੜ ਕੇ ਉਹਨੂੰ ਫਿਰ ਬੰਦ ਕਰਾਂਗੇ ਵਧੀਆ ਕਰਾਂ ਪਹਿਲਾਂ ਸਾਫ਼ ਕਰਨਾ ਪਊਜੀ ਪਹਿਲਾਂ ਸਾਫ਼ ਕਰ ਹਾਂਜੀ ਪਹਿਲਾਂ ਪਾਣੀ ਉਹਨੂੰ ਪੈਪਰ ਵਿੱਚ ਫਲਾਈ ਕਰਕੇ ਪਾ ਉਹਨੂੰ ਪੈਪਰ ਵਿੱਚ ਨਾਲ ਸਾਟ ਕੇ ਪਾ ਉਹ ਉਹੀ ਕਰਾਂਗੇ ਉਹੀ ਕਰਾਂਗੇ ਮੈਂ ਤੁਹੀਂ ਵੇਖੀ ਜਾਓ ਭਾਈ ਉਹੀ ਕਰਾਂਗੇ ਅਮੇ ਨੂੰ ਪਤਾ ਉਹਦੇ ਥੱਲੇ ਪਾਈਪ ਆ ਗਿਆ ਅੱਜ ਤੇ 40 ਕਿਲੋ ਤੇ ਵਟੀਆਂ ਪਾ ਦਾਂਗੇ ਵਟੀਆਂ ਪਈਆਂ ਉਹਨੂੰ ਥੱਲੇ ਦੀ ਪਾਣੀ ਬੈਟੇ ਦੇ ਵਿੱਚ ਉਹਦੀ ਕਰ ਦਾਂਗੇ ਸਾਈਡ ਤੇ ਜਿਹੜਾ ਡਰੇਨ ਨੂੰ ਇੱਕ ਬਦਲਿਆਕਾ ਸਾਡਾ ਇਹਨੂੰ ਉਦਾਂ ਸਾਈਡਾ ਪੱਕੀਆਂ ਕਰਕੇ ਵਧੀਆ ਕਰ ਦਾਂਗੇ ਜਿਹੜਾ ਨਹਿਰ ਦਾ ਪਾਣੀ ਬਗਾਂ ਦਾ ਜਿਹੜਾ ਅਜਾ ਮੀਂਹ ਦਾ ਪਾਣੀ ਇੱਥੇ ਬੱਸ ਅੱਛਾ ਕੋਈ ਨਹੀਂ ਆ ਤਾਂ ਜੁਲੂ ਵੀ ਤਾਂ ਇਹਦਾ ਆ ਜਿਹੜਾ ਚਾਰ ਨੂੰ ਜਲਟਾ ਅੱਜ ਨਹੀਂ ਸ਼ੁਰੂ ਕਰਤਾ ਇੱਕ ਪਿੰਡ ਮਾਲ ਦਾ ਵੀ ਤਾਂ ਉਹਨੇ ਆ ਕਿੰਨਾ ਪੰਡਾ ਪਿਆ ਵੀ ਉਹ ਉਹ ਵੀ ਪੜਾਦਾ ਉਹ ਵੀ ਪੜਾਦਾ ਉਹ ਆਇਆ ਲੇਕਿਨ ਉਹ ਨੋਟਰਸ ਵਿੱਚੋਂ ਵੀ ਪੜਾਦਾ ਪੜਾਦਾ